ਕੇਂਦਰ ਸਰਕਾਰ ਨੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਦੇ ਜੁਲਾਈ-ਸਤੰਬਰ ਲਈ ਸਾਰੀਆਂ ਛੋਟੀਆਂ ਬਚਤ ਯੋਜਨਾਵਾਂ ਦੇ ਵਿਆਜ ਨੂੰ ਲੈ ਕੇ ਵੱਡਾ ਫੈਸਲਾ ਲਿਆ ਹੈ। ਪਿਛਲੀ ਤਿਮਾਹੀ ਦੇ ਵਿੱਚ ਇਹਨਾਂ ਯੋਜਨਾਵਾਂ ਦੀਆਂ ਵਿਆਜ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ ਸੀ। ਇਸ ਵਾਰ ਵੀ ਜੁਲਾਈ-ਸਤੰਬਰ ਤਿਮਾਹੀ ਲਈ ਜਨਤਕ ਭਵਿੱਖ ਨਿਧੀ ਸੁਕੰਨਿਆ ਸਮਰਿੱਧੀ ਯੋਜਨਾ ਦੇ ਵਿੱਚ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਅਤੇ ਪੋਸਟ ਆਫਿਸ ਸਮੇਤ ਛੋਟੀਆਂ ਬੱਚਤ ਯੋਜਨਾਵਾਂ ਦੀਆਂ ਵਿਆਜ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੀਪੀਐਫ ਅਤੇ ਸੇਵਿੰਗ ਡਿਪੋਜ਼ਿਟ ਦੇ ਵਿਆਜ ਦੇ ਦਰਾਂ ਨੂੰ ਕ੍ਰਮਵਾਰ ਸੱਤ ਪੁਆਇੰਟ ਇੱਕ ਫੀਸਦੀ ਅਤੇ ਚਾਰ ਫੀਸਦੀ ਤੇ ਬਰਕਰਾਰ ਰੱਖਿਆ ਗਿਆ ਹੈ। ਇਸ ਦੇ ਨਾਲ ਹੀ ਕਿਸਾਨ ਵਿਕਾਸ ਪੱਤਰ ਤੇ ਵਿਆਜ ਦਰ ਨੂੰ ਸੱਤ ਪੁਆਇੰਟ ਪੰਜ ਫੀਸਦੀ ਤੇ ਬਰਕਰਾਰ ਰੱਖਿਆ ਗਿਆ ਹੈ ਅਤੇ ਨਿਵੇਸ਼ ਇੱਕ ਸੌ ਪੰਦਰਾਂ ਮਹੀਨਿਆਂ ਦੇ ਵਿੱਚ ਪਰਿਪੱਕ ਹੋ ਗਿਆ ਹੈ। ਇੱਕ ਜੁਲਾਈ ਤੋਂ ਤੀਹ ਸਤੰਬਰ ਦੋ ਹਜ਼ਾਰ ਚੌਵੀ ਦੀ ਮਿਆਦ ਲਈ ਨੈਸ਼ਨਲ ਸੇਵਿੰਗ ਸਰਟੀਫਿਕੇਟ ਤੇ ਵਿਆਜ ਦਰ ਸੱਤ ਪੁਆਇੰਟ ਸੱਤ ਫੀਸਦੀ ਹੋਵੇਗਾ। ਮੌਜੂਦਾ ਤਿਮਾਹੀ ਦੇ ਤੌਰ ਤੇ ਮਹੀਨਾਵਾਰ ਆਮਦਨ ਯੋਜਨਾ ਲਈ ਵਿਆਜ ਦਰ ਨਿਵੇਸ਼ਕਾਂ ਲਈ ਸੱਤ ਪੁਆਇੰਟ ਚਾਰ ਫੀਸਦੀ ਦੀ ਕਮਾਈ ਕਰੇਗਾ। ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਪਿਛਲੀ ਸਮੀਖਿਆ ਦੇ ਵਿੱਚ ਸਰਕਾਰ ਨੇ ਅਪ੍ਰੈਲ ਅਤੇ ਜੂਨ ਤਿਮਾਹੀ ਲਈ ਵੱਖ-ਵੱਖ ਛੋਟੀਆਂ ਬੱਚਤ ਯੋਜਨਾਵਾਂ ਤੇ ਵਿਆਜ ਦਰਾਂ ਨੂੰ ਕਿਸੇ ਵੀ ਬਦਲਾਅ ਤੇ ਛੱਡ ਦਿੱਤਾ ਗਿਆ ਹੈ। ਛੋਟੀਆਂ ਬੱਚਤ ਸਕੀਮਾਂ ਲਈ ਤਿੰਨ ਸ਼੍ਰੇਣੀਆਂ ਹਨ: ਬੱਚਤ ਜਮ੍ਹਾਂ, ਸਮਾਜਿਕ ਸੁਰੱਖਿਆ ਸਕੀਮ ਅਤੇ ਮਹੀਨਾਵਾਰ ਆਮਦਨ ਸਕੀਮ।